ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਮੈਂ ਕੁਲਵਿੰਦਰ ਸਿੰਘ, ਪਿੰਡ hardialiana। ਅੱਜ ਆਪਾਂ ਨਵਾਂ ਪ੍ਰਾਜੈਕਟ ਬਣਾ ਰਹੇ ਹਾਂ, ਜਿਹੜਾ ਆਹ ਖਾਲਾ ਹੈ, ਇਹਦੇ 'ਤੇ ਆਪਾਂ ਅੱਜ ਪੁਲੀ ਬਣਾਉਣੀ ਹੈ। ਸਮਾਨ ਸਾਰਾ ਆਪਣਾ ਤਿਆਰ ਹੈ, ਇੱਟਾਂ ਵੀ ਆ ਗਈਆਂ ਅਤੇ ਜਿਹੜੇ ਆਪਾਂ ਪੱਥਰ ਦੀਆਂ ਸਿਲਾਂ ਰੱਖਣੀਆਂ ਸੀ ਉਹ ਵੀ ਆਪਾਂ ਲੈ ਕੇ ਆ ਗਏ ਖੇਤ। ਅਤੇ ਆਹ ਜਿਹੜੀ ਜਵਾਰ ਹੈ, ਆਹ ਰਸਤਾ ਆ ਰਿਹਾ, ਇਸ ਰਸਤੇ ਤੋਂ ਆਹ ਜਵਾਰ ਦੀ ਕਟਾਈ ਵਾਸਤੇ ਆਪਾਂ ਪੁਲੀ ਬਣਾਉਣੀ ਹੈ। ਆਹ ਨਿਰਮਲ ਸਿੰਘ ਮਸਾਲਾ ਰਲਾ ਰਿਹਾ ਆਪਣਾ, ਇਸ ਮਸਾਲੇ ਨਾਲ ਆਪਾਂ ਬਣਾਵਾਂਗੇ ਪੁਲੀ ਨੂੰ। ਸੋ ਦੋਸਤੋ, ਆਹ ਆਪਾਂ ਰੱਖਤੀਆਂ ਸਿਲਾਂ ਅਤੇ ਹੁਣ ਮਸਾਲਾ ਉੱਤੇ ਪਾ ਕੇ ਅਤੇ ਇੱਕ ਇੱਕ ਸਿਲੇ 'ਤੇ ਹੋਰ ਰੱਖਾਂਗੇ ਅਤੇ ਇਹਦੇ ਨਾਲ ਫਿਰ ਆਪਣੀ ਜਿਹੜੀ ਹੈ ਇਹ ਪੁਲੀ ਤਿਆਰ ਹੋ ਜੂਗੀ। ਅਤੇ ਆਪਾਂ ਨੂੰ ਕਿਸਾਨਾਂ ਨੂੰ ਸਾਰੇ ਕੰਮ ਹੀ ਕਰਨੇ ਪੈਂਦੇ ਆ, ਇਹ ਮਿਸਤਰੀ ਦਾ ਕੰਮ ਵੀ ਕਰਨਾ ਪੈਂਦਾ, ਕਰੰਡੀ ਤੇਸੀ ਆਪਦੇ ਕੋਲ ਹੀ ਰੱਖਣੀ ਪੈਂਦੀ ਹੈ, ਬਾਕੀ ਪਲੰਬਰ ਦਾ ਕੰਮ ਵੀ ਆਪਾਂ ਨੂੰ ਆਪ ਹੀ ਕਰਨਾ ਪੈਂਦਾ ਅਤੇ ਦੂਜਾ ਬਿਜਲੀ ਦਾ ਵੀ ਮੋਟਰ ਮਾਟਰ ਜਦੋਂ ਫਿਊਜ਼ ਫਾਇਡ ਆਉਂਦੀ ਆ ਉਹ ਵੀ ਆਪ ਹੀ ਦੇਖਣੇ ਪੈਂਦੇ ਆ, ਨਿੱਕੇ ਨਿੱਕੇ ਕੰਮ ਕਰਨੇ ਹੀ ਪੈਂਦੇ ਆ ਆਪਣੇ ਆਪ। ਗੁਰਨਵਾਜ ਵੀ ਆਪਣੀ ਮਦਦ ਕਰ ਰਿਹਾ, ਇੱਟਾਂ ਫੜਾ ਰਿਹਾ ਵੇ। ਅਤੇ ਹੁਣ ਆਪਾਂ ਇਹਨੂੰ ਇੱਟਾਂ ਲਾ ਕੇ ਨਾਲ ਇੱਕ ਇੱਕ ਵਾਰ 'ਤੇ ਇਹਨੂੰ ਕੰਪਲੀਟ ਕਰ ਦਾਂਗੇ ਅਤੇ ਇਹ ਉਸ ਤੋਂ ਬਾਅਦ ਜਿਹੜਾ ਹੈਗਾ ਤਿਆਰ ਹੋ ਜੂਗਾ। ਫਿਰ ਇਹਦੇ ਉੱਤੋਂ ਦੀ ਆਪਾਂ ਲੈ ਕੇ ਬਲਦ ਗੱਡੀ ਅਤੇ ਜਿਹੜੀ ਜਵਾਰ ਆ ਉਹ ਕੱਟ ਕੇ ਲੈ ਕੇ ਜਾਇਆ ਕਰਾਂਗੇ। ਪਹਿਲਾਂ ਝੋਨਾ ਨਹੀਂ ਲੱਗਾ ਸੀਗਾ ਅਤੇ ਦੂਸਰਾ ਜਿਹੜਾ ਆਪਣਾ ਖੇਤ ਖਾਲੀ ਸੀ ਉਹਦੇ ਵਿੱਚ ਦੀ ਆਪਣਾ ਸਾਰਾ ਜਿਹੜਾ ਹੈਗਾ ਸੀ ਬਲਦ ਗੱਡੀ ਜਾਂਦੀ ਸੀ। ਹੁਣ ਆਪਾਂ ਉਹ ਝੋਨਾ ਲੱਗ ਗਿਆ ਅਤੇ ਜਿਹੜਾ ਇਹ ਖੇਤ ਸੀਗਾ ਇਹਦੀ ਜਿਹੜਾ ਰਸਤਾ ਸੀ ਉਹ ਹੁਣ ਬੰਦ ਹੋ ਗਿਆ ਸੀਗਾ। ਸੋ ਇਸ ਕਰਕੇ ਅੱਜ ਆਪਾਂ ਨਵੀਂ ਪੁਲੀ ਬਣਾਤੀ ਹੈ। ਸੋ ਦੋਸਤੋ, ਜਿਹੜਾ ਹੈਗਾ ਇਹ ਕੰਮ ਆ ਸਾਰੇ ਆਪਾਂ ਨੂੰ ਸਿੱਖਣੇ ਵੀ ਚਾਹੀਦੇ ਆ, ਆਪਾਂ ਨੂੰ ਆਉਣੇ ਵੀ ਚਾਹੀਦੇ ਆ, ਕਿਉਂਕਿ ਝੋਨੇ ਦੇ ਸੀਜ਼ਨ ਵਿੱਚ ਆਪਾਂ ਨੂੰ ਕਈ ਵਾਰੀ ਬੰਦਾ ਨਹੀਂ ਮਿਲਦਾ, ਫਿਰ ਕਰਨੇ ਪੈ ਜਾਂਦੇ ਆ। ਅਤੇ ਆਹ ਪੁਲੀ ਬਣ ਕੇ ਤਿਆਰ ਹੈ, 2 ਦਿਨ 'ਚ ਇਸ ਤੋਂ ਆਪਾਂ ਲੰਘਣਾ ਟੱਪਣਾ ਸ਼ੁਰੂ ਕਰ ਦਾਂਗੇ। ਸੋ ਦੋਸਤੋ, thank you, ਧੰਨਵਾਦ।